ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ Fish fry. Fish ਨੂੰ ਆਪਾਂ ਲੈ ਕੇ ਧੋ ਕੇ ਚੰਗੀ ਤਰ੍ਹਾਂ ਕੱਟ ਪੀਸ ਲਵਾ ਕੇ ਰੱਖ ਲਏ ਨੇ। ਉਸ ਤੋਂ ਬਾਅਦ ਆਪਾਂ ਇਹ 'ਚ ਮਸਾਲੇ ਦਾ ਪੇਸਟ ਲਾ ਕੇ ਐਡ ਕਰਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਇੱਕ ਫਰਾਈ ਪੈਨ ਲੈ ਕੇ ਉਹਦੇ ਵਿੱਚ ਓਇਲ ਐਡ ਕਰਕੇ ਹਲਕੀ ਆਂਚ 'ਤੇ ਤੇਲ ਨੂੰ ਗਰਮ ਕਰਾਂਗੇ। ਤੇਲ ਗਰਮ ਹੋਣ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ Fish। Fish ਨੂੰ ਆਪਾਂ ਘੱਟੋ ਘੱਟ 5 ਮਿੰਟ ਲਈ ਹਲਕੀ ਆਂਚ ਦੇ ਉੱਤੇ ਫਰਾਈ ਕਰਾਂਗੇ। Fish ਐਡ ਕਰਨ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਦੋ ਵੱਡੀਆਂ ਹਰੀਆਂ ਮਿਰਚਾਂ। ਉਸ ਤੋਂ ਬਾਅਦ ਕੱਟੇ ਹੋਏ ਸਲਾਈਸ ਪੀਸ ਨਿੰਬੂ ਦੇ। ਉਸ ਤੋਂ ਬਾਅਦ ਅਸੀਂ ਇਹ 'ਚ ਐਡ ਕਰਾਂਗੇ ਕੱਟੇ ਹੋਏ ਔਰੇਂਜ ਸਾਈਜ਼ ਓਨੀਅਨ। ਉਸ ਤੋਂ ਬਾਅਦ ਇਹਨੂੰ ਅਸੀਂ ਹਲਕੀ ਆਂਚ 'ਚ 10 ਮਿੰਟ ਲਈ ਇਹਨੂੰ ਕਵਰ ਕਰਾਂਗੇ। 10 ਮਿੰਟ ਤੋਂ ਬਾਅਦ ਆਪਾਂ ਫਿਸ਼ ਦੀ ਸਾਈਡ ਚੇਂਜ ਕਰਾਂਗੇ ਤਾਂ ਕਿ ਫਿਸ਼ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਫਰਾਈ ਹੋ ਜਾਵੇ। ਸਾਈਡ ਚੇਂਜ ਕਰਨ ਤੋਂ ਬਾਅਦ ਅਸੀਂ ਮਿਰਚ ਨੂੰ ਵੀ ਇੱਕ ਵਾਰ ਦੂਜੀ ਸਾਈਡ ਰੱਖਾਂਗੇ। ਤਾਂ ਕਿ ਨਿੰਬੂ, ਪਿਆਜ਼ ਤੇ ਮਿਰਚਾਂ ਵੀ ਹਲਕੀ ਜਿਹੀਆਂ ਖਾਣ ਲਈ ਰੈਡੀ ਹੋ ਜਾਣ। ਉਸ ਤੋਂ ਬਾਅਦ ਆਪਾਂ ਇਹਨੂੰ 5 ਮਿੰਟ ਲਈ ਫਿਰ ਕਵਰ ਕਰਾਂਗੇ। 5 ਮਿੰਟ ਤੋਂ ਬਾਅਦ ਸਾਡੀ ਮੱਛੀ ਖਾਣ ਲਈ ਰੈਡੀ ਹੈ। ਹਲਕਾ ਜਿਹਾ ਇਹਨੂੰ ਸਾਈਡ ਚੇਂਜ ਕਰਕੇ ਗੈਸ ਨੂੰ ਅਸੀਂ ਬੰਦ ਕਰ ਦਿਆਂਗੇ। ਸਾਡੇ ਓਨੀਅਨ, ਮਿਰਚੀ, ਲੈਮਨ ਬਿਲਕੁਲ ਰੈਡੀ ਹੈ ਖਾਣ ਲਈ। ਹੁਣ ਆਪਾਂ ਇਹਨੂੰ ਪਲੇਟ ਵਿੱਚ ਸਰਵ ਕਰਾਂਗੇ। ਲਓ ਜੀ, ਸਾਡੀ fish onion chilli ready for eat. Thank you for watching my video.